ਅਸਲਾਮੁਅਲੈਕਮ ਆਂਦੇ ਨੇ ਔਰਤ ਬੰਦੇ ਦੀ ਇੱਜ਼ਤ ਹੁੰਦੀ ਏ ਤੇ ਬੰਦਾ ਜਿਹੜਾ ਏ ਔਰਤ ਦੇ ਸਿਰ ਦਾ ਤਾਜ ਹੁੰਦਾ ਏ ਤੇ ਜਿਹੜੀਆਂ ਔਰਤਾਂ ਬੰਦੇ ਨੂੰ ਆਪਦੇ ਸਿਰ ਦਾ ਤਾਜ ਸਮਝਦੀਆਂ ਨੇ ਨਾ ਉਹਨਾਂ ਦੇ ਬੰਦੇ ਹੀ ਫਿਰ ਬਾਹਰ ਚੁਧਰਾਟ ਕਰਦੇ ਨੇ ਤੇ ਤੁਲ ਮੈਂ ਗੱਲ ਸੁਣਾਣਾ ਇੱਥੇ ਇੱਕ ਪਿੰਡ ਸੀ ਤੇ ਉੱਥੇ ਹੋ ਗਈ ਕਿਸੇ ਦੀ ਚੋਰੀ ਅੱਛਾ ਉਹਨਾਂ ਖੋਜੀ ਨੂੰ ਸੱਦਿਆ ਤੇ ਉਹ ਖੁਰਾ ਕੱਢਦੇ ਕੱਢਦੇ ਜਿਹੜੇ ਜਣਾ ਚੋਰ ਲੱਭਣ ਲੱਗ ਪਏ ਉਹ ਸਾਰਾ ਦਿਨ ਖੁਰਾ ਕੱਢਦੇ ਕਰਦੇ ਸ਼ਾਮ ਹੋ ਗਈ ਤੇ ਆਪਦੇ ਪਿੰਡ ਤੋਂ ਕਾਫੀ ਦੂਰ ਚਲੇ ਗਿਆ ਤੇ ਉਥੇ ਇੱਕ ਪਿੰਡ ਆਇਆ ਉਹਨਾਂ ਕਹਿੰਿਆ ਚਲੋ ਇੱਥੇ ਜਾ ਕੇ ਨਾ ਅਸੀਂ ਕਿਸੇ ਚੋਰੀ ਕਰ ਜਾਂਦੇ ਆ ਨਾਲੇ ਕੋ ਉਥੇ ਰੋਟੀ ਪਾਣੀ ਖਾਣਾਂ ਨਾਲੇ ਰਾਤ گزار ਲਾਂਗੇ ਤੇ ਫਿਰੇ ਫਿਰ ਅਗਾ ਖੁਰਾ ਟੋੜ ਲਾਂਗੇ ਖੈਰ ਜੀ ਉਹਦੇ ਪਿੰਡ ਗਏ ਉਹਨਾਂ ਪੁੱਛਿਆ ਕਿ ਚੌਧਰੀ ਦਾ ਉਹ ਉਧਰ ਚਲੇ ਗਿਆ ਉਹ ਜਾ ਬੂਆ ਖੜਕਾਇਆ ਉਹ ਵਿਲੇ ਦੇ ਵਿੱਚ ਉਹਨਾਂ ਦਾ ਨੌਕਰ ਸੀ ਉਹ ਮੱਜਾ ਮੂਜਾ 14 ਪੈਸੇ ਸ਼ਾਮ ਦਾ ਟਾਈਮ ਸੀ ਉਹਨੂੰ ਜਾ ਕੇ ਉਹਨਾਂ ਦੱਸਿਆ ਜੀ ਅਸੀਂ ਇਸ ਤਰੀਸਰਾ ਖੁਰਾ ਕੱਢਦੇ ਪੈਸੇ ਸਾਨੂੰ ਸ਼ਾਮ ਹੋ ਗਈ ਫਲਾਣੇ ਪਿੰਡੋਂ ਆਏ ਆ ਤੇ ਅਸੀਂ ਜਿਹੜਾ ਨਾ ਇੱਥੇ ਰਾਤ ਗੁਜ਼ਾਰਨੀ ਹੈ ਤੇ ਨਾਲੇ ਸਾਨੂੰ ਭੁੱਖ ਲੱਗੀ ਹੈ ਉਹ ਖਾਣ ਪੀਣ ਦਾ ਇਤਜ਼ਾਮ ਕਰ ਖੈਰ ਉਹ ਚੌਧਰੀ ਤਾਂ ਉਸ ਟਾਈਮ ਨਹੀਂ ਸੀ ਹੈਗਾ ਘਰ ਲੇਕਿਨ ਜਿਹੜਾ ਉਹਦਾ ਨੌਕਰ ਸੀ ਉਹ ਵੀ ਸਿਆਣਾ ਸੀ ਉਹਨੇ ਉਹਨਾਂ ਤਣਾ ਦੱਸਿਆ ਕਿ ਚੋਰੀ ਘਰ ਨਹੀਂ ਹੈਗਾ ਉਹ ਚੁੱਪ ਕਰਕੇ ਘਰ ਗਿਆ ਚੁਧਰਾਨੀ ਕੋਲ ਤੇ ਉਹਨੂੰ ਜਾ ਕੇ ਉਹਨੇ ਸਾਰੀ ਗੱਲ ਦੱਸੀ ਜੀ ਇਸ ਤਰ੍ਹਾਂ ਇਸ ਤਰ੍ਹਾਂ ਫਲਾਣੇ ਪਿੰਡ ਦੇ ਬੰਦੇ ਨੇ ਤੇ ਉਹ ਖੁਰਾ ਕੱਟਦੇ ਕੱਟ ਦੇਣ ਆ ਗਏ ਨੇ ਇੱਥੇ ਆਪਣੇ ਤੇ ਸ਼ਾਮ ਹੋ ਗਈ ਤੇ ਉਹਨਾਂ ਕਹੇ ਜੀ ਰੋਟੀ ਖਾਣੀ ਤੇ ਨਾਲੇ ਰਾਤ ਰਹਿਣੀ ਹੈ ਤੇ ਜੇ ਤੁਸੀਂ ਆਖੋ ਵੀ ਚੌਧਰੀ ਦਾ ਘਰ ਦੀ ਤੇ ਮੈਂ ਉਹਨੂੰ ਕਹਿ ਦੇਣਾ ਵੀ ਚੌਧਰੀ ਘਰ ਨਹੀਂ ਹੈਗਾ ਤੁਸੀਂ ਕਿਸੇ ਹੋਰ ਡੇਰੇ ਚਲੇ ਜਾਓ ਉਹਨਾਂ ਦੀ ਵੀ ਨਾ ਇਹ ਗੱਲ ਨਹੀਂ ਕਹਿਣੀਗੀ ਚੌਧਰੀ ਕਿਹੜਾ ਨਾਲ ਆਟਾ ਲੈ ਗਿਆ ਯਾ ਰੋਟੀਆਂ ਲੈ ਗਿਆ ਤੂੰ ਉਹਨਾਂ ਨੂੰ ਬਿਠਾ ਇਹ ਦੁੱਧ ਜਿਹੜਾ ਮੱਝਾ ਚੋਣਾ ਪਿਆ ਇਹਨੂੰ ਦੁੱਧ ਪਿਆ ਉੱਥੇ ਜਿਹੜਾ ਅੱਗਬਾਲ ਠੀਕ ਹੈ ਉਹਨਾਂ ਨੂੰ ਹੁਕਾ ਧਰ ਕੇ ਦੇ ਤੇ ਮੈਂ ਗੂ ਰੋਟੀ ਦਾ ਇੰਤਜ਼ਾਮ ਕਰਦੀ ਆ ਫਿਰ ਉਹ ਨੌਕਰ ਉਹਨਾਂ ਦਾ ਚਲਾ ਗਿਆ ਉਹ ਜਾ ਕੇ ਉਹਨੇ ਅੱਗਬਾਲੀ ਹੁਕਾ ਕਰ ਉਹਨਾਂ ਨੂੰ ਦਿੱਤਾ ਗਰਮ ਕਰਕੇ ਦੁੱਧ ਪਿਆ ਆ ਉਹ ਬੈਗ ਹੈ ਉਹਨਾਂ ਜਿਹੜੀ ਉਹਦੀ ਚੌਧਰੀ ਦੀ ਘਰ ਵਾਲੀ ਆ ਨਾ ਚੁਧਰਾਣੀ ਉਹ ਕੀ ਕਰਦੀ ਏ ਉਹ ਉਥੋਂ ਆਲੇ ਜੋ ਕੱਢਦੀ ਏ ਦੋ ਮੁਰਗੀਆਂ ਫੜਦੀ ਕੁਕੜੀਆਂ ਉਹਨਾਂ ਦੀ ਜਿਵਾ ਕਰਦੀ ਏ ਕਰਕੇ ਉਹਨਾਂ ਦੀ ਹਾਂਡੀ ਪਕਾਉਂਦੀ ਏ ਤੇ ਨਾਲ ਰੋਟੀਆਂ ਪਕਾ ਕੇ ਉਹ ਕਲਾ ਦੇਦੀ ਏ ਤੇ ਨਾਲ ਆਂਦੀ ਏ ਨੌਕਰ ਨੂੰ ਕਿ ਉਹਨੂੰ ਉਹਨਾਂ ਨੂੰ ਜਾ ਕੇ ਕਹਿੰਦਾ ਕਿ ਸਵੇਰ ਤੁਸੀਂ ਨਾਸ਼ਤਾ ਕਰਨ ਤੋਂ ਬਿਗੈਰ ਨਹੀਂ ਜਾਣਾ ਨਾਸ਼ਤਾ ਕਰਕੇ ਜਾਣਾ ਸਾਢੇ ਡੇਰੇ 'ਚ ਹੀ ਖੈਰ ਉਹ ਨੌਕਰ ਰੋਟੀ ਲੈ ਕੇ ਆਉਂਦਾ ਰੋਟੀ ਖਾਂਦੇ ਨੇ ਰੱਜ ਕੇ ਰੋਟੀ ਖਾਂਦੇ ਰੱਬ ਦਾ ਸ਼ੁਕਰਾਨਾ ਕਰਦੇ ਨੇ ਉਹ ਨੌਕਰ ਉਹਨਾਂ ਦਾ ਮੰਜੀਆਂ-ਮੰਜੀਆਂ ਵਿਛਾਉਂਦਾ ਬਿਸਰੇ ਲਾਗਦਾ ਔਰ ਆ ਸੌਂਦੇ ਨੇ ਚੁਦਰਾਣੀ ਸਵੇਰ ਟਾਈਮ ਨਾਲ ਉੱਠ ਕੇ ਦੁੱਧ ਰਿੜਕਦੀ ਏ ਉਹਨਾਂ ਵਾਸਤੇ ਨਾਸ਼ਤਾ ਬਣਾਦੀ ਏ ਰੋਟੀਆਂ ਪਕਾਦੀ ਏ ਤੇ ਉਹ ਰੋਟੀਆਂ ਦੇ ਉੱਤੇ ਜਿਹੜਾ ਹੈ ਨਾ ਦੇਸੀ ਕਿ ਮੱਖਣ ਰੱਖ ਕੇ ਤੇ ਉਹਦੇ ਨਾਲ ਸ਼ੱਕਰ ਰੱਖ ਕੇ ਸਵੇਰ-ਸਵੇਰ ਤੇ ਲੱਸੀ ਉਹ ਉਹਨਾਂ ਦੇ ਦਈਏ ਉਹ ਨਾਸ਼ਤਾ ਕਰ ਲੈ ਨਾਸ਼ਤਾ ਕਰਕੇ ਤੇ ਉਹ ਭਾਈ ਚਲੇ ਜਾਂਦੇ ਨੇ ਜਦੋਂ ਚਲੇ ਜਾਂਦੇ ਨੇ ਨਾ ਤੇ ਉਹ ਜਦੋਂ ਭਾਂਡੇ ਲੈ ਕੇ ਜਿਹੜਾ ਉਹਨਾਂ ਦਾ ਹੁੰਦਾ ਹੈ ਮੁਲਾਜ਼ਮ ਉਹਨਾਂ ਦਾ ਨਾਂ ਹੁੰਦਾ ਹੈ ਬੂਟਾ ਉਹ ਜਦੋਂ ਬੂਟਾ ਭਾਂਡੇ ਲੈ ਕੇ ਆਉਂਦਾ ਹੈ ਨਾ ਤੇ ਉਹ ਘਰ ਛੱਡ ਨਾਦਾ ਚੁਦਰਾਣੀ ਉਹਦਾਂ ਦੀ ਚਲੇ ਗਏ ਨੇ ਪਰ ਉਹ ਆਂਦੇ ਆ ਚਲੇ ਗਏ ਨੇ ਉਹ ਫਿਰ ਚੁਧਰਾੜੀ ਉਸ ਨੌਕਰ ਨੂੰ ਬੂਟੇ ਡਾਉਂਦੀ ਬੂਟੇ ਆ ਜਿਸ ਦਾ ਤੂੰ ਕੱਲ ਆਖਿਆ ਸੀ ਕਿ ਬੈ ਉਹਨਾਂ ਨੂੰ ਕਹਿ ਦੇਣਾ ਕਿ ਚੌਧਰੀ ਘਰ ਨਹੀਂ ਤੇ ਤੁਸੀਂ ਚਲੇ ਜਾ ਤੋ ਉਹਨੇ ਕਿਹਾ ਚੌਧਰੀ ਚੁਰਾੜੀ ਆ ਦੀਏ ਕਿ ਉਹਨਾਂ ਪਤਾ ਨਹੀਂ ਸਾਰੀ ਜ਼ਿੰਦਗੀ ਫਿਰ ਆਪਣੇ ਡੇਰੇ ਚ ਆਣਾ ਸੀ ਜਾਂ ਨਹੀਂ ਸੀ ਆਣਾ ਤੇ ਖਾਦਾ ਉਹਨਾਂ ਉਹ ਇਹ ਜਿਹੜਾ ਉਹਨਾਂ ਦੇ ਮੁਕੱਦਰਾ ਚ ਜਿਹੜਾ ਰੱਬ ਨੇ ਉਹਨਾਂ ਦੇ ਮੁਕੱਦਰਾ ਚ ਲਿਖਤਾ ਸੀ ਖਾਦਾ ਉਹਨਾਂ ਉਹ ਹੀ ਹੈ ਲੇਕਿਨ ਇਹ ਆ ਕਿ ਫਿਰ ਇਹ ਇੱਜ਼ਤ ਨਹੀਂ ਸੀ ਰਹਿਣੀ ਠੀਕ ਹੈ ਹੁਣ ਜਿੱਥੇ ਵੀ ਜਾਣਗੇ ਯਾਦ ਕਰਨਗੇ ਕਿ ਅਸੀਂ ਫਲਾਣੇ ਚੌਧਰੀ ਦੇ ਡੇਰੇ ਦੇ ਗਏ ਆ ਚੌਧਰੀ ਘਰ ਨਹੀਂ ਸੀਗਾ ਤੇ ਸਾਨੂੰ ਰੋਟੀ ਮੰਜੀ ਪਾਣੀ ਹਰ ਸ਼ਾਇ ਲੱਭੀ ਏ ਤੇ ਇਹ ਇੱਜ਼ਤ ਹੈ ਤੇ ਉਹ ਗੱਲ ਹੈ ਇਹ ਕਿ ਜਿਹੜੇ ਜਿਹੜੀਆਂ ਔਰਤਾਂ ਆਪਦੇ ਬੰਦੇ ਨੂੰ ਸਿਰ ਦਾ ਤਾਜ ਸਮਝਦੀਆਂ ਹਨ ਉਹ ਫਿਰ ਚੁਧਰਾੜ ਕਰਦੇ ਨੇ ਉਹਨਾਂ ਦੀ ਚੌਧਰ ਹੁੰਦੀ ਏ ਤੇ ਜਿਸਰਾ ਉਹ ਏ ਕਿ ਉਹ ਗੱਲ ਕਹਿੰਦਾ ਮਕਸਦ ਇਹ ਕਿ ਜੇ ਉਹਨਾਂ ਨੂੰ ਨਾ ਪੁੱਛਦੇ ਤੇ ਉਹ ਗੱਲ ਤਾਂ ਕੋਈ ਨਹੀਂ ਸੀ ਲੇਕਿਨ ਉਹ ਚੁਧਰਾੜਦੀ ਸੀ ਰੈਣੀ ਇਸ ਰਾਂਹ ਹੀ ਚੂਰਾਟਾ ਬੰਦੀਆਂ ਨੇ